ਕਿ ਵਿਸ਼ਵਾਸ ਵੀ ਉਦੋਂ ਬਣਦਾ ਜਦੋਂ ਪਤਾ ਕਿ ਪਿੱਛੇ ਮੇਰੇ ਤਾਕਤ ਹੈ। ਕਿਉਂਕਿ ਇੱਥੇ ਅਰਜੁਨ ਦੀ ਦੁਬਾਰਾ ਕਰਾਂਗੇ, ਅਰਜੁਨ ਨੇ ਮਿਹਨਤ ਕੀਤੀ, ਪਰ ਪਤਾ ਸੀ ਕਿ ਮੈਨੂੰ ਰਸਤਾ ਦਿਖਾਉਣ ਵਾਲਾ ਗੁਰੂ ਵੀ ਮੇਰੇ ਨਾਲ ਹੈ। ਇਸ ਲਈ ਸਮਝਣਾ, ਕਹਿੰਦੇ ਏਕਲੱਵਿਆ ਅਰਜੁਨ ਤੋਂ ਵੀ ਉੱਪਰ ਸੀ, ਪਰ ਏਕਲੱਵਿਆ ਨੇ ਉਹਦਾ ਵਿਸ਼ਵਾਸ ਤਾਂ ਇੰਨਾ ਸੀ, ਉਹਨਾਂ ਮੂਰਤੀ ਤੋਂ ਹੀ, ਗੁਰੂ ਦੀ ਮੂਰਤੀ ਤੋਂ ਹੀ ਬਹੁਤ ਕੁਝ ਸਿੱਖ ਲਿਆ। ਕਹਿੰਦੇ ਇੰਨੀ ਨਿਸ਼ਠਾ ਸੀ ਕਿ ਦਿਨ ਨੂੰ ਗੁਰੂ ਦੀ ਮੂਰਤੀ ਮੂਹਰੇ ਪ੍ਰੈਕਟਿਸ ਕਰਦਾ ਸੀ ਤੇ ਰਾਤ ਨੂੰ ਜਦੋਂ ਏਕਲੱਵਿਆ ਧਿਆਨ ਤੇ ਬਹਿੰਦਾ ਸੀ ਨਾ, ਗੁਰੂ ਦਾ ਧਿਆਨ ਧਰਦਾ ਸੀ, ਤਾਂ ਧਿਆਨ ਦੇ ਵਿੱਚ ਗੁਰੂ ਆ ਕੇ ਉਹਨੂੰ ਫੀਲ ਹੁੰਦਾ ਸੀ, ਗੁਰੂ ਮੈਨੂੰ ਸਿਖਾ ਰਹੇ ਆ। ਇਹ ਵਿਸ਼ਵਾਸ ਕੀ ਹੁੰਦਾ ਹੈ ਕਿ ਵਜੂਦੀ ਤੌਰ ਤੇ ਸਾਹਮਣੇ ਵੀ ਬੈਠੇ ਆ ਨਾ ਅਸੀਂ, ਤਾਂ ਜੇ ਘਰ ਵੀ ਬੈਠੇ ਯਾਦ ਕਰ ਲਈਏ, ਅੱਖਾਂ ਬੰਦ ਕਰੀਏ, ਤਾਂ ਉੱਥੇ ਵੀ ਜੇ ਇਨਸਾਨ ਫੀਲ ਕਰੇ ਤਾਂ ਕਹਿੰਦੇ ਉਹਦੀ ਰਹਿਮਤ ਸੁਪਨੇ 'ਚ ਪਹੁੰਚ ਕੇ ਜਾਂ ਖਿਆਲਾਂ 'ਚ ਪਹੁੰਚ ਕੇ ਵੀ ਇਨਸਾਨ ਦੇ ਕਈ ਦੁੱਖਾਂ ਦਾ ਹੱਲ ਕਰ ਦਿੰਦੀ ਹੈ। ਹੁਣ ਇਦਾਂ ਦੇ ਬਹੁਤ ਜੀਵ ਸ਼ਾਇਦ ਤੁਹਾਡੇ 'ਚ ਵੀ ਬੈਠੇ ਹੋਣ, ਜਿਹੜੇ ਕਹਿੰਦੇ ਕਿ ਸਾਨੂੰ ਸੁਪਨਾ ਆਇਆ ਤਾਂ ਸੁਪਨੇ 'ਚ ਹੀ ਮਾਲਕ ਆਏ, ਸਾਡੇ ਦੁੱਖਾਂ ਨੂੰ ਦੂਰ ਕਰ ਗਏ। ਕਿਉਂਕਿ ਪੰਜਾਬ 'ਚ ਤਾਂ ਕਈ ਜੀਵ ਆਪਣੇ ਉਹ ਦੱਸਦੇ ਹੈ। ਇਸ ਲਈ ਦੱਸਣਾ ਕੀ ਚਾਹੁੰਦੇ, ਗੱਲ ਸਾਰੀ ਆ ਜਾਂਦੀ ਹੈ ਇਨਸਾਨ ਦੇ ਯਕੀਨ ਤੇ, ਇਨਸਾਨ ਦੇ ਵਿਸ਼ਵਾਸ ਤੇ। ਤਾਂ ਹੀ ਫਿਰ ਕਵਾਂਗੇ ਕਿ ਬਾਹਰਲੀ ਚਿੰਤਾ ਛੱਡੀਏ, ਗ੍ਰਹਿ ਕੀ ਕਹਿ ਰਹੇ ਹੈ, ਮੌਸਮ ਕੀ ਕਹਿ ਰਿਹਾ ਹੈ, ਇਹ ਫਿਕਰ ਛੱਡੀਏ, ਪਰ ਫਿਕਰ ਕਰੀਏ ਤਾਂ ਆਪਣੇ ਅੰਦਰ ਦੀ ਕਿ ਮੇਰੇ ਅੰਦਰ ਸ਼ੰਕਾ ਨਹੀਂ ਹੋਣੀ ਚਾਹੀਦੀ, ਮੇਰੇ ਅੰਦਰ ਨਫ਼ਰਤ ਨਹੀਂ ਹੋਣੀ ਚਾਹੀਦੀ, ਮੇਰੇ ਅੰਦਰ ਕੋਈ ਵੀ ਬੁਰੀ ਆਦਤ ਨਹੀਂ ਹੋਣੀ ਚਾਹੀਦੀ। ਮੈਂ ਉਹ ਕਰਮ ਕਰਾਂ, ਕਿਉਂਕਿ ਫਿਰ ਕਵਾਂਗੇ ਨੀਤਾਂ ਨੂੰ ਹੀ ਮਿਲਣ ਮੁਰਾਦਾਂ। ਜਿੱਦਾਂ ਦੀ ਸਾਡੀ ਨੀਤ ਹੋਣੀ, ਉਦਾਂ ਦੀ ਮੁਰਾਦ ਸਾਨੂੰ ਮਿਲ ਵੀ ਜਾਣੀ ਹੈ। ਹੁਣ ਜਿਹਨੂੰ ਵਿਸ਼ਵਾਸ ਸੀ ਬਹਿਲੋਲ ਦਾਨਾ ਤੇ, ਉਹ ਲੈ ਗਿਆ, ਉਹ ਗੋਲੀ ਦੇ ਨਾਲ ਹੀ ਉਹਦੀ ਝੋਲੀ ਭਰ ਗਈ। ਤਾਂ ਜਿਹਨੇ ਮਜ਼ਾਕ ਉਡਾ ਕੇ ਹੱਸ ਕੇ ਗਏ ਸੀ, ਰਹਿਮਤ ਉੱਥੇ ਹੀ ਪਈ ਸੀ, ਪਰ ਉਹਨਾਂ ਨੂੰ ਨਹੀਂ ਮਿਲੀ। ਇਸੇ ਲਈ ਫਕੀਰਾਂ ਦੇ ਘਰ 'ਚ ਰਹਿਮਤ ਹੁੰਦੀ ਹੈ, ਗੁਰੂ ਘਰ 'ਚ ਬਰਕਤ ਹੁੰਦੀ ਹੈ, ਗੁਰੂ ਘਰ 'ਚ ਬਖਸ਼ਿਸ਼ ਹੁੰਦੀ ਹੈ। ਜਿਹੜੇ ਯਕੀਨ ਕਰਦੇ ਉਹ ਝੋਲੀਆਂ ਭਰ ਕੇ ਲੈ ਜਾਂਦੇ, ਜਿਹੜੇ ਯਕੀਨ ਨਹੀਂ ਕਰਦੇ ਫਰਕ ਕਿਹਨੂੰ ਪੈਂਦਾ ਹੈ? ਹੁਣ ਜੇ ਅੱਜ ਮਾਲਕ ਦੇ ਘਰ 'ਚ ਤੁਸੀਂ ਆਏ ਹੋ, ਤਾਂ ਜਿੱਦਾਂ ਹੀ ਪਹਿਲਾਂ ਦੱਸਿਆ ਕਿ ਮਾਲਕ ਦੇ ਘਰ 'ਚ ਕੀ ਕੁਛ ਹੈ, ਉਹ ਕਿੰਨੇ ਕੁ ਭੰਡਾਰ ਹੈ, ਉਹ ਸਭ ਕੁਝ ਸਾਨੂੰ ਤਾਂ ਨਜ਼ਰ ਆ ਰਿਹਾ ਹੈ, ਪਰ ਗੱਲ ਤਾਂ ਇਹ ਹੈ ਨਾ, ਕਿਉਂਕਿ ਆਪਣੇ ਘਰ ਦਾ ਪਤਾ ਆਪਣੇ ਆਪ ਨੂੰ ਹੀ ਹੁੰਦਾ ਕਿ ਸਾਡੇ ਘਰ 'ਚ ਕੀ ਕੁਛ ਹੈ। ਜਿੱਦਾਂ ਬੰਦੇ ਨੂੰ ਪਤਾ ਹੁੰਦਾ ਕਿੰਨੀਆਂ ਡਰਮੀਆਂ ਭਰੀਆਂ ਦਾਣਿਆਂ ਦੀਆਂ, ਜਾਂ ਕਿੰਨਾ ਘਰ 'ਚ ਮੇਰੇ ਆਟਾ ਪਿਆ, ਜਾਂ ਕਿੰਨੀ ਘਰ 'ਚ ਮੇਰੇ ਖੰਡ ਪਈ ਹੈ, ਉਹ ਡੱਬੇ 'ਚ ਕਿੰਨੀ ਕੁ ਹੈ ਤਾਂ ਕਿੰਨੀ ਕੁ ਨਹੀਂ ਹੈ, ਸਾਰਾ ਪਤਾ ਹੁੰਦਾ ਕਿ ਨਹੀਂ? ਇਸੀ ਤਰ੍ਹਾਂ ਉਹ ਰੱਬ ਦੇ ਘਰ 'ਚ ਕੀ ਕੁਛ ਹੈ, ਕਹਿੰਦੇ ਰੱਬ ਦੇ ਪਿਆਰੇ ਤਾਂ ਜਾਣਦੇ ਹੀ ਹੈ, ਪਰ ਜੇ ਇਨਸਾਨ ਵਿਸ਼ਵਾਸ ਕਰੇਗਾ ਤਾਂ ਜਿੰਨਾ ਬੜਾ ਉਹਦਾ ਵਿਸ਼ਵਾਸ ਹੈ, ਉਨੀ ਬੜੀ ਰਹਿਮਤ ਉਹਨੂੰ ਮਿਲਦੀ ਹੈ। ਤਾਂ ਜਿਹੜਾ ਮਜ਼ਾਕ ਉਡਾਉਂਦਾ, ਲੈ ਇੱਥੇ ਕੀ ਹੈ, ਫਕੀਰਾਂ ਕੋਲ ਕੀ ਹੈ, ਸੰਤਾਂ ਕੋਲ ਕੀ ਹੈ, ਗੁਰੂਆਂ ਰਹਿਬਰਾਂ ਕੋਲ ਕੀ ਹੈ, ਤਾਂ ਫਿਰ ਉਹ ਘਾਟਾ ਕਿਸੇ ਹੋਰ ਨੂੰ ਨਹੀਂ ਪੈਂਦਾ, ਘਾਟਾ ਫਿਰ ਇਨਸਾਨ ਨੂੰ ਹੀ ਪੈਂਦਾ ਹੈ। ਇਸ ਲਈ ਸਮਝਣਾ ਜ਼ਰਾ, ਤਾਂ ਹੀ ਹਰ ਗੁਰੂ ਰਹਿਬਰ ਨੇ ਗੱਲ ਹਮੇਸ਼ਾ ਵਿਸ਼ਵਾਸ ਤੇ ਕੀਤੀ ਹੈ, ਯਕੀਨ ਦੀ ਕੀਤੀ ਹੈ ਕਿ ਜਿੰਨਾ ਇਨਸਾਨ ਦੇ ਅੰਦਰ ਯਕੀਨ ਵੱਧਦਾ, ਉਹਦੀ ਰਹਿਮਤ ਵੀ ਉਨੀ ਵੱਧਦੀ ਚਲੀ ਜਾਂਦੀ ਹੈ। ਇਸ ਲਈ ਨੀਤਾਂ ਨੂੰ ਹੀ ਮਿਲਣ ਮੁਰਾਦਾਂ, ਤਾਂ ਮਿਹਨਤਾਂ ਨੂੰ ਫਲ ਫਲ ਵੀ ਕਦੋਂ ਲੱਗਣੇ ਆ? ਜਦੋਂ ਮਿਹਨਤ ਕਰਾਂਗੇ ਥੋੜ੍ਹੀ ਜਿਹੀ। ਤਾਂ ਜੇ ਬੰਦਾ ਮਿਹਨਤ ਕਰਨ ਨੂੰ ਤਿਆਰ ਨਹੀਂ, ਕਦਮ ਉਠਾਉਣ ਨੂੰ ਤਿਆਰ ਨਹੀਂ ਹੈ, ਕਿਉਂਕਿ ਇਹ ਵੀ ਮਿਹਨਤ ਹੀ ਹੁੰਦੀ ਹੈ। ਆਪਾਂ ਧਿਆਨ ਤੇ ਬਹਿੰਦੇ ਆ ਨਾ ਕਿ ਮੈਂ ਆਪਣੇ ਮਾਲਕ ਦਾ ਸਿਮਰਨ ਕਰਨਾ ਹੈ। ਇਹਦੇ ਬਾਰੇ ਤਾਂ ਕਬੀਰ ਸਾਹਿਬ ਨੇ ਵੀ ਦੇਖੋ ਕਿੰਨਾ ਪਿਆਰਾ ਕਿਹਾ ਹੈ। ਕਬੀਰ ਸਾਹਿਬ ਕਹਿੰਦੇ ਕਿ ਇੱਕ ਇਨਸਾਨ ਉਹ ਹੈ ਜੋ ਰਾਤ ਨੂੰ ਜਾਗਦਾ ਹੈ, ਤਾਂ ਜਾਗ ਕੇ ਪ੍ਰਭੂ ਦੀ ਭਗਤੀ ਕਰਦਾ ਹੈ, ਪ੍ਰਭੂ ਦਾ ਸਿਮਰਨ ਕਰਦਾ ਹੈ, ਪਰਮਾਤਮਾ ਦਾ ਨਾਮ ਲੈਂਦਾ ਹੈ ਜਾਂ ਉਹਦੇ ਅੱਗੇ ਪ੍ਰਾਰਥਨਾ ਕਰਦਾ ਹੈ। ਕਹਿੰਦੇ ਉਹਨੂੰ ਕੀ ਮਿਲਦਾ ਹੈ? ਉਹਦੇ ਬਾਰੇ ਦੱਸਦੇ ਹੈ ਕਿ ਜੋ ਜਾਗੇ ਹਰੀ ਭਜਨ ਮੇਂ, ਸੋ ਜਨ ਉਤਰੇ ਪਾਰ, ਜੋ ਜਾਗੇ ਵਿਸ਼ੇ ਭੋਗ ਮੇਂ, ਸੋ ਡੂਬੇ ਮਝਧਾਰ। ਦੇਖੋ ਕਿੰਨੀ ਸਪਸ਼ਟ ਗੱਲ ਕਹੀ ਹੈ ਕਿ ਦੋ ਤਰ੍ਹਾਂ ਦਾ ਇਨਸਾਨ ਜਾਗਦਾ ਹੈ। ਫਿਰ ਕਹਾਂਗੇ, ਇੱਕ ਬੰਦਾ ਕਹਿੰਦਾ, ਉਹ ਭਾਈ ਰਾਤ ਹੈ, ਚਲੋ ਬਹਿ ਕੇ ਜਿੰਨਾ ਹੋ ਸਕੇ ਆਪਣੇ ਮਾਲਿਕ ਦਾ ਸਿਮਰਨ ਕਰੀਏ, ਆਪਣੇ ਰੱਬ ਨੂੰ ਯਾਦ ਕਰੀਏ ਔਰ ਬਹਿ ਕੇ ਆਪਣੇ ਰੱਬ ਅੱਗੇ ਅਰਦਾਸ ਕਰੀਏ, ਪ੍ਰਾਰਥਨਾ ਕਰੀਏ। ਕਿਉਂਕਿ ਇਹ ਗੱਲ ਯਾਦ ਰੱਖਣਾ, ਤਾਂ ਹੀ ਤਾਂ ਜੀਸਸ ਕ੍ਰਾਈਸਟ ਨੇ ਵੀ ਬੜੀ ਪਿਆਰੀ ਗੱਲ ਕਹੀ, ਕਹਿੰਦੇ, "Prayer is the key to the gate of heaven." ਕਹਿੰਦੇ ਪ੍ਰਾਰਥਨਾ ਸਵਰਗ ਦੇ ਦਰਵਾਜ਼ੇ ਦੀ, ਕਹਿ ਦਿਓ। ਇਸ ਲਈ ਇਹ ਗੱਲ ਯਾਦ ਰੱਖਣਾ, ਇਹ ਪ੍ਰਾਰਥਨਾ ਦੀ ਗੱਲ ਹਰ ਦੇਸ਼ ਅੰਦਰ ਹਰ ਗੁਰੂ, ਰਹਿਬਰ, ਸੰਤ, ਪੀਰ, ਫਕੀਰ, ਪੈਗੰਬਰ ਨੇ ਕੀਤੀ ਹੈ। ਤਾਂ ਹੀ ਤਾਂ ਤੁਸੀਂ ਕਿਤੇ ਵੀ ਦੇਖੋ, ਕਈ ਦੇਸ਼ਾਂ ਵਿੱਚ ਤਾਂ ਜਦੋਂ ਯੁੱਧ ਹੁੰਦੇ ਸੀ ਨਾ, ਪ੍ਰਾਰਥਨਾਵਾਂ ਸਭਾਵਾਂ ਰੱਖੀਆਂ ਜਾਂਦੀਆਂ ਸੀ ਕਿ ਸਾਰੇ ਰਲ ਕੇ ਸ਼ਾਂਤੀ ਦੀ ਪ੍ਰਾਰਥਨਾ ਕਰੋ। ਤਾਂ ਜ਼ਰਾ ਸਮਝਣਾ, ਪ੍ਰਾਰਥਨਾ ਉੱਪਰ ਡਾਕਟਰ ਜੋਸਫ ਮਰਫੀ, ਉਹਨਾਂ ਨੇ ਮਿਰੇਕਲ ਆਫ the prayer ਇੱਕ ਬੁੱਕ ਲਿਖੀ ਹੋਈ ਹੈ ਕਿ ਪ੍ਰਾਰਥਨਾਵਾਂ ਦੇ ਚਮਤਕਾਰ ਕਿੰਨੇ ਆ। ਉਹਦੇ ਵਿੱਚ ਉਹਨਾਂ ਨੇ ਦੁਨੀਆ ਭਰ ਦੇ ਨਾ ਜਿਹੜੇ ਵੀ ਉਸ ਸਮੇਂ ਦੇ ਇਹ ਇਨਸਾਨ ਸੀ, ਕੋਈ ਆਰਮੀ ਦੇ ਆਫੀਸਰ ਸੀ, ਕੋਈ ਡਾਕਟਰ ਸੀ, ਕੋਈ ਮਰੀਜ਼ ਸੀ, ਉਹਨਾਂ ਦੀ ਉਹਨਾਂ ਨੇ ਇੰਟਰਵਿਊ ਲੈ ਕੇ ਉਹ ਬੁੱਕ ਦੇ ਅੰਦਰ ਉਹਨਾਂ ਦੀਆਂ ਸੱਚੀਆਂ ਘਟਨਾਵਾਂ ਲਿਖੀਆਂ ਹੈ, ਜਿਹਦੇ 'ਚ ਦੱਸਿਆ ਗਿਆ ਹੈ ਕਿ ਇੱਕ ਪ੍ਰਾਰਥਨਾ ਨੇ ਉਹਨਾਂ ਨੂੰ ਕਿੱਦਾਂ ਹਿੰਮਤ ਦਿੱਤੀ। ਉਹ 'ਚ ਦੱਸਿਆ ਕੋਰੀਅਨ ਯੋਧਾ ਸੀ, ਜੰਗ ਚੱਲ ਰਹੀ ਹੈ, ਗੋਲੇ ਬਰਸ ਰਹੇ ਹੈ, ਗੋਲੀਆਂ ਚੱਲ ਰਹੀਆਂ ਹੈ, ਉਹਦੇ ਸਾਥੀ ਬਟਾਲੀਅਨ ਦੇ ਸਾਰੇ ਮਰ ਗਏ, ਉਹ ਇਕੱਲਾ ਹੀ ਸੀ। ਤਾਂ ਕਹਿੰਦਾ ਉਸਨੇ ਪ੍ਰਾਰਥਨਾ ਹੀ ਕੀਤੀ ਕਿ ਹੇ ਈਸ਼ਵਰ, ਮੇਰੀ ਰੱਖਿਆ ਕਰ, ਹੇ ਈਸ਼ਵਰ, ਮੈਨੂੰ ਬਚਾ, ਕਿਉਂਕਿ ਤੂੰ ਹੀ ਮੈਨੂੰ ਇਸ ਮੁਸੀਬਤ ਦੀ ਘੜੀ ਚੋਂ ਕੱਢ ਸਕਦਾ ਹੈ। ਉਹ ਕਹਿੰਦੇ ਗੋਲੀਆਂ ਕੋਲ ਦੀ ਲੰਘ ਰਹੀਆਂ ਸੀ, ਮੈਂ ਦੇਖਦਾ ਸੀ ਗੋਲੀਆਂ ਲੰਘ ਰਹੀਆਂ ਹੈ, ਪਰ ਈਸ਼ਵਰ ਨੇ ਮੇਰੀ ਰੱਖਿਆ ਕੀਤੀ। ਕਹਿੰਦੇ ਉਸ ਬਟਾਲੀਅਨ ਵਿੱਚੋਂ ਉਹੀ ਇੱਕ ਸੀ ਜਿਹਨੇ ਪ੍ਰਾਰਥਨਾ, ਦੱਸਦਾ ਕਿ ਪ੍ਰਾਰਥਨਾ ਦੀ ਸ਼ਕਤੀ ਨੇ ਹੀ ਮੈਨੂੰ ਉਹ ਮੁਸ਼ਕਿਲ ਚੋਂ ਕੱਢਿਆ। ਸੋ ਇਦਾਂ ਦੀਆਂ ਕਈ ਘਟਨਾਵਾਂ ਉਹ 'ਚ ਦੱਸਿਆ ਗਿਆ ਹੈ। ਤੁਹਾਨੂੰ ਕਿਉਂ ਦੱਸ ਰਹੇ ਹਾਂ ਕਿ ਜਿਹੜੇ ਪ੍ਰਾਰਥਨਾ ਦੀ ਸ਼ਕਤੀ ਨੂੰ ਸਮਝਦੇ ਹੈ, ਵਿਸ਼ਵਾਸ ਦੀ ਸ਼ਕਤੀ ਨੂੰ ਸਮਝਦੇ, ਉਹ ਜਾਣਦੇ ਹੈ ਕਿ ਮੁਸੀਬਤ ਜੈਸੀ ਮਰਜ਼ੀ ਹੋਵੇ, ਅਗਰ ਵਿਸ਼ਵਾਸ ਨਾਲ ਆਪਣੇ ਰੱਬ ਨੂੰ, ਮਾਲਿਕ ਨੂੰ ਯਾਦ ਕੀਤਾ ਜਾਵੇ, ਤਾਂ ਉਹਦੀ ਰਹਿਮਤ ਉਹਨੂੰ ਹਰ ਮੁਸ਼ਕਿਲ ਚੋਂ ਕੱਢਦੀ ਹੈ। ਨਹੀਂ ਤਾਂ ਜ਼ਰਾ ਸੋਚੋ, ਜ਼ਰਾ ਸੋਚੋ, ਤੁਸੀਂ ਆਪ ਸੋਚ ਸਕਦੇ ਹੋ, ਇੱਕ ਬੱਚਾ ਕਿਤੇ ਵੀ ਲੈ ਲਈਏ, ਅਗਰ ਉਹ ਕਿਤੇ ਪੇਪਰ ਦੇਣ ਵੀ ਜਾਂਦਾ ਤਾਂ ਮਾਂ ਦੇ ਅੰਦਰ ਦੁਆ ਨਿਕਲਦੀ ਕਿ ਨਹੀਂ? ਜਾਂ ਬਾਪ ਪਰਮਾਤਮਾ ਇਹਨੂੰ ਸਫਲਤਾ ਦੇ। ਇਹ ਵੀ ਤਾਂ ਇੱਕ ਪ੍ਰਾਰਥਨਾ ਹੀ ਹੈ ਨਾ। ਸੋ ਪ੍ਰਾਰਥਨਾ ਦਰਅਸਲ ਰੂਹ ਦੇ ਨਾਲ ਜੁੜੀ ਹੋਈ ਹੈ। ਅਸੀਂ ਕਿਸੇ ਵੀ ਚੀਜ਼ 'ਚ ਕੋਈ ਵੀ ਕਰਮ ਕਰ ਲਈਏ, ਪਰ ਪ੍ਰਾਰਥਨਾ ਤੋਂ ਬਚ, ਕਿਉਂਕਿ ਪ੍ਰਾਰਥਨਾ ਸਾਡਾ, ਕਹਿੰਦੇ ਆ ਨਾ, ਜਿੱਦਾਂ ਇੱਕ ਬੱਚਾ ਹਮੇਸ਼ਾ ਆਪਣੇ ਬਾਪ ਨੂੰ ਪੁਕਾਰਦਾ ਹੈ, ਉਹ ਕਹਿੰਦੇ ਪ੍ਰਾਰਥਨਾ ਵੀ ਸਾਡੇ ਅੰਦਰ ਸਾਡੀ ਰੂਹ ਨਾਲ ਜੁੜੀ ਹੋਈ ਹੈ। ਔਰ ਜਦੋਂ ਅਸੀਂ ਸੱਚੇ ਦਿਲੋਂ ਯਕੀਨ ਦੇ ਨਾਲ ਕਰਦੇ ਹਾਂ, ਤਾਂ ਇਹ ਉਹ ਕਨੈਕਸ਼ਨ ਹੈ ਜਿਹੜਾ ਸਾਡੇ ਆਤਮਾ ਨੂੰ ਸਾਡੇ ਪਰਮਾਤਮਾ ਨਾਲ, ਯਾਨੀ ਬੇਟੇ ਨੂੰ, ਯਾਨੀ ਇਹ ਸਾਡੀ ਰੂਹ ਨੂੰ ਪਰਮਾਤਮਾ ਨਾਲ, ਪਿਤਾ ਦੇ ਨਾਲ ਜੋੜਦੀ ਹੈ। ਔਰ ਜਦੋਂ ਵਿਸ਼ਵਾਸ ਹੋਵੇ ਤਾਂ ਫਿਰ ਉਹਦੀ ਕਿਰਪਾ ਵੀ ਸਾਡੇ ਤੱਕ, ਕਹਿ ਦਿਓ। ਸੋ ਤੁਹਾਨੂੰ ਯਕੀਨ ਹੈ ਕਿ ਨਹੀਂ? ਇਸ ਲਈ ਪੂਰਾ ਯਕੀਨ ਰੱਖਿਆ ਕਰੋ। ਇਹ ਸੋਚਿਆ ਕਰੋ ਕਿ ਮੇਰੀ ਮਦਦ ਕਰਨ ਵਾਲੀ ਸ਼ਕਤੀ ਉਹ ਮਾਲਿਕ ਮੇਰੇ, ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੇਰੀ ਹਰ ਮੁਸ਼ਕਿਲ ਦਾ ਹੱਲ। ਬਸ ਇਹੀ ਤਾਂ ਥੋੜਾ ਜਿਹਾ ਹੁੰਦਾ ਹੈ ਯਕੀਨ, ਭਰੋਸਾ, ਕਿ ਕਈ ਮੁਸੀਬਤਾਂ ਨੂੰ ਦੇਖਦੇ ਆ ਤਾਂ ਕਈ ਮੁਸੀਬਤ ਦੂਰ ਕਰਨ ਵਾਲੀ ਉਹ ਸ਼ਕਤੀ ਨੂੰ ਦੇਖਦੇ ਆ। ਸਮਝਦੇ ਹੋ ਕਿ ਨਹੀਂ? ਹੁਣ ਕਈ ਦੇਖਦੇ ਆ ਕਿ ਆਹ ਪ੍ਰੋਬਲਮ ਬਹੁਤ ਬੜੀ ਹੈ, ਤਾਂ ਕਈਆਂ ਦਾ ਧਿਆਨ, ਜਿਹੜਾ ਵਿਸ਼ਵਾਸ ਹੈ, ਉਹ ਕਹਿੰਦੇ ਜਿੰਨੀ ਮਰਜ਼ੀ ਬੜੀ ਪ੍ਰੋਬਲਮ ਹੋਵੇ, ਇਹ ਪ੍ਰੋਬਲਮ ਦਾ ਹੱਲ ਕਰਨ ਵਾਲਾ ਮੇਰੇ ਨਾਲ ਖੜਾ ਹੈ, ਮੇਰਾ ਮਾਲਿਕ ਮੇਰੇ ਨਾਲ। ਇਸ ਲਈ ਬਦਲਾਵ ਲਿਆਣਾ ਆਪਣੇ ਜੀਵਨ 'ਚ। ਸਮਝਦੇ ਹੋ ਕਿ ਨਹੀਂ? ਅਗਰ ਸਾਡੇ ਅੰਦਰ ਸ਼ੰਕਾ ਹੈ ਤਾਂ ਸ਼ੰਕਾ ਦਾ ਤਿਆਗ ਕਰਕੇ ਵਿਸ਼ਵਾਸ ਨੂੰ ਲਿਆਈਏ। ਅਗਰ ਨਫ਼ਰਤ ਹੈ ਤਾਂ ਨਫ਼ਰਤ ਨੂੰ ਛੱਡ ਕੇ ਪ੍ਰੇਮ ਨੂੰ ਆਪਣੇ ਅੰਦਰ ਲਿਆਈਏ। ਇਹ ਗੱਲ ਯਾਦ ਰੱਖਣਾ। ਔਰ ਵੈਸੇ ਵੀ ਅਸੀਂ ਕਹੀਦਾ ਹੈ ਕਿ बदलाव अगर हित में हो तो बदल जाना चाहिए। ਬੋਲੋ, ਸਮਝਦੇ ਹੋ ਕਿ ਨਹੀਂ? बदलाव अगर हित में हो तो बदल जाना चाहिए। कमजोर दीवारों को गिराकर मजबूत घर बनाना चाहिए। ਕਿ ਹੁਣ ਇਹ ਥੋੜੀ ਹੈ ਅਸੀਂ ਨਹੀਂ ਬਦਲ ਸਕਦੇ, ਕਿਉਂਕਿ ਸਾਡੇ ਦਾਦੇ ਪੜਦਾਦੇ ਆ ਰਸਤੇ ਚੱਲਦੇ ਆਏ ਸੀ, ਸਾਡੇ ਬਜ਼ੁਰਗ ਆ ਗੱਲ ਮੰਨਦੇ ਸੀ, ਜਾਂ ਅਸੀਂ ਸ਼ੁਰੂ ਤੋਂ ਆ ਗੱਲ ਮੰਨਦੇ ਹਾਂ। ਉਹ ਭਾਈ, ਦਾਦੇ ਪੜਦਾਦੇ ਕੱਚੀਆਂ ਦੀਵਾਰਾਂ 'ਚ ਰਹਿੰਦੇ ਸੀ ਤਾਂ ਹੁਣ ਉਹਨਾਂ 'ਚ ਹੀ ਰਹੀ ਜਾਣਾ ਹੈ? ਹੁਣ ਵਕਤ ਆ ਗਿਆ ਹੈ ਕਿ ਕੱਚੀਆਂ ਦੀਵਾਰਾਂ ਗਿਰਾਈਏ ਔਰ ਮਜ਼ਬੂਤ ਦੀਵਾਰਾਂ ਉਠਾਈਏ, ਕਿਉਂਕਿ ਮਜ਼ਬੂਤ ਘਰ ਚਾਹੀਦਾ ਤਾਂ ਦੀਵਾਰਾਂ ਵੀ ਮਜ਼ਬੂਤ। ਇਸ ਲਈ बदलाव अगर हित में हो। ਹੁਣ ਬੰਦਾ ਕਹੇ, ਲੈ ਅਸੀਂ ਕਿੱਦਾਂ ਬਦਲੀਏ, ਸਾਡਾ ਇਦਾਂ। ਉਹ ਭਾਈ, ਅਗਰ ਬਦਲਾਵ ਹਿੱਤ 'ਚ ਹੈ ਤਾਂ ਫਿਰ ਸਾਨੂੰ ਬਦਲਾਵ ਨੂੰ ਕਬੂਲ ਕਰਨਾ ਚਾਹੀਦਾ ਹੈ। ਅਗਰ ਪਤਾ ਕਿ ਇਹ ਮਾਰਗ ਤੇ ਚੱਲ ਕੇ ਮੰਜ਼ਿਲ ਨਹੀਂ ਮਿਲਣੀ, ਤਾਂ ਮਾਰਗ ਬਦਲਣਾ ਕਹਿ ਦਿਓ। ਹੁਣ ਸਭ ਤੋਂ ਔਖੀ ਗੱਲ ਕਹਿਣ ਲੱਗੇ, ਅਗਰ ਪਤਾ ਇਹ ਗੁਰੂ ਮੈਨੂੰ ਮੇਰੇ ਮੰਜ਼ਿਲ ਦੀ ਤਰਫ ਨਹੀਂ ਲੈ ਕੇ ਜਾ ਰਿਹਾ, ਗਿਆਨ ਨਹੀਂ ਦੇ ਰਿਹਾ, ਤਾਂ ਗੁਰੂ ਬਦਲਣਾ ਪੈਣਾ ਹੈ, ਕਿਉਂਕਿ ਇਹ ਬਦਲਾਵ ਜ਼ਰੂਰੀ ਹੈ ਹਿੱਤ ਵਾਸਤੇ। ਇਹ ਜੀਵਨ ਨੂੰ ਅਗਰ ਕਿਸੇ ਦਿਸ਼ਾ ਤੱਕ ਲੈ ਕੇ ਜਾਣਾ, ਮੰਜ਼ਿਲ ਤੱਕ ਲੈ ਕੇ ਜਾਣਾ, ਤਾਂ ਸਹੀ ਮਾਰਗ ਪਕੜਨਾ ਜ਼ਰੂਰੀ ਹੈ। ਇਸ ਲਈ बदलाव अगर हित में हो तो बदल जाना चाहिए। कमजोर दीवारों को गिराकर मजबूत घर बनाना, ਇਹ ਚਾਹੀਦਾ ਹੀ ਹੈ। ਇਹ ਸਮਝ ਲੈਣਾ ਕਿ ਅਗਰ ਮਜ਼ਬੂਤ ਦੀਵਾਰ ਬਣਾਵਾਂਗੇ ਤਾਂ ਫਿਰ ਛੱਤ ਮਜ਼ਬੂਤ ਹੋਏਗੀ, ਤਾਂ ਫਿਰ ਤੂਫਾਨਾਂ ਦੀ ਫਿਕਰ ਵੀ। ਇਸ ਲਈ ਆਪਣੀ ਸੋਚ ਨੂੰ ਮਜ਼ਬੂਤ ਕਰੋ। ਹੁਣ ਗਿਰਾਓ ਇਹ ਸ਼ੰਕਾ ਦੀਆਂ ਸੋਚਾਂ ਨੂੰ ਪਹਿਲਾਂ, ਇਹ ਡਰ ਦੀਆਂ ਸੋਚਾਂ ਨੂੰ ਗਿਰਾਓ ਔਰ ਇਹਦੀ ਜਗ੍ਹਾ ਵਿਸ਼ਵਾਸ ਦੀ ਦੀਵਾਰ ਬਣਾਓ, ਇਹਦੀ ਜਗ੍ਹਾ ਹੌਸਲੇ ਦੀ ਦੀਵਾਰ ਬਣਾਓ, ਹਿੰਮਤ ਦੀ ਦੀਵਾਰ ਬਣਾਓ। ਬਣਾਣੀ ਹੈ ਕਿ ਨਹੀਂ? ਇਹ ਲਈ ਕਿਉਂਕਿ ਅਗਰ ਦੀਵਾਰਾਂ ਕਮਜ਼ੋਰ ਹੈ ਤਾਂ ਘਰ ਵੀ, ਹੁਣ ਜ਼ਿੰਦਗੀ ਦਾ ਘਰ ਕਮਜ਼ੋਰ ਹੋਇਆ ਤਾਂ ਮਾੜੀ ਜਿਹੀ ਹਨੇਰੀ ਆਈ ਤਾਂ ਡਰ ਰਹਿਣਾ, ਹਾਏ ਕਿਤੇ ਗਿਰ ਨਾ ਜਾਵੇ। ਹੁੰਦਾ ਕਿ ਨਹੀਂ? ਪਹਿਲੇ ਸਮੇਂ 'ਚ ਹੁੰਦੇ ਆ, ਕੱਖਾਂ ਦੀਆਂ ਕੁੱਲੀਆਂ ਹੁੰਦੀਆਂ ਸੀ, ਹਨੇਰੀ ਚੱਲਣੀ ਤਾਂ ਘਰ ਦਾ ਫਿਕਰ, ਹਾਏ ਕਿਤੇ ਉੱਡ ਨਾ ਜਾਵੇ। ਹੁੰਦੀ ਸੀ ਕਿ ਨਹੀਂ ਫਿਕਰ? ਤਾਂ ਅੱਜ ਕੱਲ੍ਹ ਲੈਂਟਰ ਪਏ ਆ ਤਾਂ ਮੀਂਹ ਹਨੇਰੀ ਹੋਵੇ, ਬੰਦੇ ਨੂੰ ਪਤਾ ਲੈ, ਆਰਾਮ ਨਾਲ ਸੋ ਜਾਓ, ਕੋਈ ਫਿਕਰ ਹੀ ਹੈ ਨਹੀਂ, ਕੋਈ ਟੈਨਸ਼ਨ ਹੀ ਹੈ ਨਹੀਂ, ਕਿਉਂਕਿ ਪਤਾ ਕਿ ਛੱਤ ਬੜੀ ਮਜ਼ਬੂਤ ਹੈ। ਇਹਦਾ ਮਤਲਬ ਕੀ ਹੈ ਕਿ ਅਗਰ ਅਸੀਂ ਆਪਣੀ ਜ਼ਿੰਦਗੀ ਨੂੰ ਬੇਫਿਕਰੀ ਨਾਲ ਕੱਟਣਾ ਹੈ ਤਾਂ ਸਾਨੂੰ ਆਪਣੇ ਜੀਵਨ ਦੇ ਵਿੱਚ ਆਪਣੀ ਸੋਚ ਨੂੰ ਮਜ਼ਬੂਤ ਕਰਨਾ, ਆਪਣੇ ਅੰਦਰ ਹੌਸਲੇ ਨੂੰ ਮਜ਼ਬੂਤ ਕਰਨਾ, ਇਹ ਵਿਸ਼ਵਾਸ ਦੀ ਦੀਵਾਰ ਉਸਾਰਨੀ ਪੈਣੀ ਹੈ, ਸ਼ੰਕਾ ਨੂੰ ਛੱਡਣਾ, ਕਿਉਂਕਿ ਡਰ, ਸ਼ੰਕਾ, ਚਿੰਤਾ, ਫਿਕਰ ਇਹ ਕਮਜ਼ੋਰ ਦੀਵਾਰਾਂ ਹੈ। ਅਗਰ ਇਹਨਾਂ ਦੇ ਸਹਾਰੇ ਜ਼ਿੰਦਗੀ ਲੈ ਕੇ ਚੱਲਾਂਗੇ ਤਾਂ ਫਿਰ ਜ਼ਿੰਦਗੀ ਦਾ ਆਨੰਦ ਕਦੀ ਅਸੀਂ ਲੈ ਹੀ ਨਹੀਂ ਪਾਵਾਂਗੇ। ਇਹਨਾਂ ਦੀਵਾਰਾਂ ਨੂੰ ਗਿਰਾ ਕੇ ਵਿਸ਼ਵਾਸ, ਸ਼ਰਧਾ, ਯਕੀਨ, ਪ੍ਰੇਮ, ਆਪਣੇ ਮਾਲਿਕ ਦਾ ਭਰੋਸਾ, ਸਾਹਸ, ਅਗਰ ਇਹਨਾਂ ਚੀਜ਼ਾਂ ਨੂੰ ਲੈ ਕੇ ਚੱਲਾਂਗੇ ਨਾ, ਤਾਂ ਫਿਰ ਰਸਤੇ ਜਿੰਨੀਆਂ ਮਰਜ਼ੀ ਔਕੜਾਂ ਹੋਣ, ਬੰਦੇ ਨੂੰ ਪਤਾ ਇਹ ਔਕੜਾਂ, ਇਹ ਪਰੇਸ਼ਾਨੀਆਂ, ਇਹ ਮੁਸ਼ਕਿਲਾਂ ਮੇਰਾ ਕੁਝ ਵਿਗਾੜ। ਤਾਂ ਹੀ ਤਾਂ ਕਹਿੰਦੇ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰੋ। ਤਾਂ ਹੀ ਸਾਨੂੰ ਬਾਰ-ਬਾਰ ਕਹਿਣਾ ਪੈਂਦਾ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ। ਇਹ ਗੱਲਾਂ ਕਿਉਂ ਕਹਿ ਰਹੇ ਹਾਂ ਤੁਹਾਨੂੰ? ਕਿਉਂਕਿ ਸਾਨੂੰ ਪਤਾ ਤੁਸੀਂ ਬਹੁਤ ਕੁਝ ਹਾਸਲ ਕਰ ਸਕਦੇ ਹੋ। ਸਾਨੂੰ ਪਤਾ ਤੁਹਾਡੇ ਅੰਦਰ ਬੜੀਆਂ ਸੰਭਾਵਨਾਵਾਂ ਹੈ, ਤੁਹਾਡੇ ਅੰਦਰ ਬੜੀਆਂ ਸ਼ਕਤੀਆਂ ਹੈ, ਤੁਹਾਡੇ ਅੰਦਰ ਬੜੀ ਰਹਿਮਤ ਬੈਠੀ ਹੋਈ ਹੈ, ਪਰ ਉਹਨੂੰ ਪ੍ਰਗਟ ਕਰਨ ਵਾਸਤੇ ਮਿਹਨਤ ਤੁਹਾਨੂੰ ਕਰਨੀ ਪੈਣੀ ਹੈ। ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਬਦਲਣਾ ਪੈਣਾ ਹੈ, ਕਿਉਂਕਿ ਸੋਚ ਬਦਲਦੀ ਹੈ ਤਾਂ ਕਰਮ ਬਦਲਦੇ ਆ, ਕਰਮ ਬਦਲਦਾ ਹੈ ਤਾਂ ਫਿਰ ਇਨਸਾਨ ਦਾ ਜੀਵਨ ਵੀ ਬਦਲ ਜਾਂਦਾ ਹੈ। ਕਿਉਂਕਿ ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਕਿਹਾ ਗਿਆ ਹੈ ਕਿ रब को पाने के लिए बुद्धि का होना जरूरी नहीं है। रब को पाने के लिए, ਅਗਰ ਈਸ਼ਵਰ ਨੂੰ ਪਾਣਾ ਹੈ, ਭਗਵਾਨ ਨੂੰ ਪਾਣਾ ਹੈ, ਉਸ ਪਰਮਾਤਮਾ ਨੂੰ ਪਾਣਾ ਹੈ, ਤਾਂ ਕਹਿੰਦੇ ਬੁੱਧੀ ਦਾ ਹੋਣਾ, ਉਹਨੂੰ ਪਾਣ ਵਾਸਤੇ ਕੋਈ ਬੁੱਧੀ ਦਾ ਹੋਣਾ ਜ਼ਰੂਰੀ ਨਹੀਂ ਹੈ। ਫਿਰ ਕਿਹੜੀ ਚੀਜ਼ ਦਾ ਹੋਣਾ ਜ਼ਰੂਰੀ ਹੈ? ਜ਼ਰਾ ਸਮਝਣਾ। ਕਹਿੰਦੇ, ईश्वर को पाने के लिए, उस रब को पाने के लिए बुद्धि का होना जरूरी नहीं है, दिल और कर्मों की शुद्धि का होना जरूरी है। ਇਹ ਯਾਦ ਰੱਖਣਾ ਹਮੇਸ਼ਾ। ਪਰਮਾਤਮਾ ਨੂੰ ਕਿਹੜਾ ਪਾ ਸਕਦਾ ਹੈ? ਜਰਾ ਹੁਣ ਗੌਰ ਕਰੋ। ਬੰਦਾ ਕਹੇ, ਲੈ ਮੈਨੂੰ ਅਕਲ ਨਹੀਂ ਹੈ, ਮੇਰੇ ਕੋਲ ਬੁੱਧੀ ਨਹੀਂ ਹੈ, ਮੈਂ ਕਿੱਦਾਂ ਰੱਬ ਨੂੰ ਪਾਵਾਂ? ਤਾਂ ਰੱਬ ਨੂੰ ਬੁੱਧੀ ਨਾਲ ਨਹੀਂ, ਰੱਬ ਨੂੰ ਜਦ ਵੀ ਪਾਇਆ ਜਾਂਦਾ, ਦਿਲ ਔਰ ਕਰਮਾਂ ਦੀ ਸ਼ੁੱਧੀ। ਕਰਮ ਸ਼ੁੱਧ ਹੋਣੇ ਚਾਹੀਦੇ ਹੈ, ਦਿਲ ਸਾਡਾ ਸਾਫ਼ ਹੋਣਾ ਚਾਹੀਦਾ। ਦਿਲ ਸਾਡਾ ਸ਼ੁੱਧ ਦਾ ਮਤਲਬ ਕੀ ਹੁੰਦਾ? ਜਿਹਦੇ 'ਚ ਕੋਈ ਮਿਲਾਵਟ, ਕਰਮ ਸਾਡੇ ਬੁਰੇ। ਜਿੱਦਾਂ ਬੰਦਾ ਕਹਿੰਦਾ ਚੀਜ਼ ਬੁਰੀ ਹੈ ਤਾਂ ਆਹ ਚੀਜ਼ ਪਿਓਰ ਹੈ, ਪਿਓਰ ਨੂੰ ਕਹਿੰਦੇ ਸ਼ੁੱਧ, ਪਿਓਰ ਨੂੰ ਕਹਿੰਦੇ ਨਾ ਸ਼ੁੱਧ। ਹੁਣ ਕਹਿੰਦਾ ਸ਼ੁੱਧ ਸੋਨਾ, ਪਿਓਰ ਗੋਲਡ। ਹੁਣ ਇੱਕ ਪਾਸੇ ਲਿਖਿਆ ਹੋਵੇ ਪੰਜਾਬੀ ਜਾਂ ਹਿੰਦੀ 'ਚ ਸ਼ੁੱਧ ਸੋਨਾ, ਤੇ ਇੰਗਲਿਸ਼ 'ਚ ਕਿੱਦਾਂ ਲਿਖਾਂਗੇ? Pure gold. ਸ਼ੁੱਧ ਦੇਸੀ ਘੀ, ਤਾਂ ਇੰਗਲਿਸ਼ ਵਿੱਚ ਵੀ ਸਾਨੂੰ ਪਿਓਰ। ਜਰਾ ਹੁਣ ਗੌਰ ਕਰਨਾ, ਪਿਓਰ ਯਾਨੀ ਸ਼ੁੱਧ। ਹੁਣ ਕਹਿੰਦੇ ਅਗਰ ਸਾਡਾ ਦਿਲ ਪਿਓਰ ਹੈ, ਸ਼ੁੱਧ ਦਾ ਮਤਲਬ ਹੈ ਜਿਹਦੇ 'ਚ ਕੋਈ ਮਿਲਾਵਟ ਨਹੀਂ ਹੈ, ਕਿਉਂਕਿ ਦਿਲ ਬਣਿਆ ਹੈ ਪ੍ਰੇਮ ਕਰਨ ਵਾਸਤੇ, ਵਿਸ਼ਵਾਸ ਕਰਨ ਵਾਸਤੇ। ਪਰ ਜਦੋਂ ਇਹ 'ਚ ਨਫ਼ਰਤ ਦੀ ਮਿਲਾਵਟ ਕਰ ਦਿੰਦੇ ਹੈ, ਜਦੋਂ ਵਿੱਚ ਸ਼ੰਕਾਵਾਂ ਦੀ ਮਿਲਾਵਟ ਕਰ ਦਿੰਦੇ ਆ, ਤਾਂ ਫਿਰ ਸਾਰਾ ਸਿਸਟਮ ਵਿਗੜ, ਫਿਰ ਇਨਸਾਨ ਦੁਖੀ ਹੁੰਦਾ ਹੈ। ਤਾਂ ਹੀ ਕਹਿੰਦੇ ਆ ਕਿ ਦਿਲ 'ਚ ਨਫ਼ਰਤ ਨਾ ਰੱਖ, ਕਿਉਂਕਿ ਦਿਲ ਰੱਬ ਦਾ ਘਰ ਹੈ, ਇਹ ਉਹਦਾ ਘਰ ਹੈ, ਤੇ ਇਹਦੇ ਵਿੱਚ ਪ੍ਰੇਮ ਹੀ ਹੋਣਾ ਚਾਹੀਦਾ ਹੈ, ਕਿਉਂਕਿ ਜਿਨ ਪ੍ਰੇਮ ਕੀਓ। ਪਰ ਜਰਾ ਚੈੱਕ ਕਰਕੇ ਦੇਖੇ ਬੰਦੇ ਨੇ ਪਤਾ ਨਹੀਂ ਕਿੰਨਾ ਕੁਝ ਰੱਖਿਆ ਅੰਦਰ। ਆਪਣੇ ਦਿਲ ਨੂੰ ਆਪ ਹੀ ਝਾਤੀ ਮਾਰ ਕੇ ਦੇਖ ਲਓ, ਕਿਉਂਕਿ ਤੁਹਾਡੇ ਦਿਲ ਹੈ, ਤੁਹਾਡਾ ਦਰਵਾਜ਼ਾ ਹੈ, ਤੁਹਾਨੂੰ ਹੀ ਪਤਾ ਇਹਦੇ ਅੰਦਰ ਕੀ ਕੁਝ ਹੈ। ਆ ਮੇਰੇ ਦਿਲ ਤਾਂ ਉਹਦੀ ਸ਼ਕਲ ਦੇਖਣ ਨੂੰ ਨਹੀਂ ਕਰਦਾ, ਆ ਮੇਰਾ ਦਿਲ ਤਾਂ ਕਰਦਾ ਇਹਦਾ ਸਿਰ ਪਾੜ ਦੇਵਾਂ। ਉਹ ਤਾਂ ਦੱਸ ਰਹੇ ਆ, ਕਈ ਵਾਰ ਹੁੰਦਾ ਬੰਦੇ ਨੂੰ ਨਾ ਇਦਾਂ ਹੁੰਦਾ ਕਿ ਨਹੀਂ? ਹੁਣ ਕਹੋ ਚਾਹੇ ਨਾ, ਸਮਝਦੇ ਹੋ ਕਿ ਨਹੀਂ? ਕਈ ਵਾਰ ਕਹਿੰਦਾ ਪਤੀ ਪਤਨੀ 'ਚ ਪਿਆਰ ਬੜਾ, ਪਰ ਪਤਾ ਨਹੀਂ ਕਹਿੰਦਾ ਕਿੰਨੀ ਵਾਰ ਦਿਲ ਗਲੀ ਘੁੱਟ ਦੇਵਾਂ ਇਹਦਾ, ਬੜਾ ਤੰਗ ਕਰਦੀ ਹੈ, ਬੜਾ ਤੰਗ ਕਰਦਾ ਹੈ। ਸੋ ਕਈ ਵਾਰ ਦਿਲ ਦੇ ਵਿੱਚ ਕਈ ਵਿਚਾਰ ਹੁੰਦੇ ਬੰਦੇ ਦੇ। ਹੁਣ ਕਹਿੰਦੇ ਦਿਲ ਜਿੱਥੇ ਪਿਆਰ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ, ਉੱਥੇ ਬੰਦਾ ਚੈੱਕ ਕਰੇ ਤਾਂ ਦਿਲ 'ਚ ਕਿੱਦਾਂ ਦੀਆਂ ਚੀਜ਼ਾਂ ਬੰਦੇ ਨੇ ਦਬਾ ਕੇ ਰੱਖੀਆਂ ਹੋਈਆਂ। ਇਸ ਲਈ ਸ਼ੁੱਧੀ ਦਾ ਮਤਲਬ ਹੈ ਕਿ ਜੋ ਅੰਦਰ ਕਮੀਆਂ ਹੈ, ਜੋ ਖੋਟ ਹੈ, ਇਹਨਾਂ ਨੂੰ ਸਾਫ਼ ਕਰ, ਪਿਓਰਿਟੀ ਲਿਆ ਆਪਣੇ ਅੰਦਰ, ਪਿਓਰ ਬਣ। ਪਿਓਰਿਟੀ ਦਾ ਮਤਲਬ ਹੈ ਮੇਰਾ ਦਿਲ ਸਭ ਦੇ ਵਾਸਤੇ ਸਾਫ਼ ਹੈ। ਸਾਫ਼ ਦਾ ਮਤਲਬ ਕੋਈ ਨਫ਼ਰਤ ਨਹੀਂ ਹੈ, ਕੋਈ ਵੈਰ ਨਹੀਂ ਹੈ, ਮੇਰੇ ਮਨ 'ਚ ਕਿਸੇ ਵਾਸਤੇ ਕੋਈ ਬੁਰੀ ਸੋਚ ਹੈ ਹੀ ਨਹੀਂ। ਅਗਰ ਕੋਈ ਬੁਰਾ ਵੀ ਕਰਦਾ ਤਾਂ ਮੈਂ ਬੁਰਾ ਨਹੀਂ ਸੋਚਦਾ, ਇਹ ਕਿਉਂ ਕਰ ਰਿਹਾ, ਕਾਹਤੇ ਕਰ ਰਿਹਾ, ਭਾਈ ਤੇਰਾ ਕਰਮ ਹੈ। ਹੁਣ ਕਈ ਵਾਰ ਬੰਦਾ ਆ ਨਸ਼ਾ ਕਰਨੋਂ ਨਹੀਂ ਹਟਦਾ, ਆ ਨਸ਼ਾ ਕਰਨੋਂ ਨਹੀਂ ਹਟਦਾ, ਸੋਚ ਸੋਚ ਕੇ ਦੁਖੀ। ਉਹ ਭਾਈ ਸਮਝਾਓ, ਛੱਡ ਦੇ, ਮਾੜਾ ਆ, ਪਰ ਜੇ ਨਹੀਂ ਛੱਡਦਾ ਤਾਂ ਫਿਰ ਤੇਰੀ ਜ਼ਿੰਦਗੀ, ਜੋ ਮਰਜ਼ੀ ਕਰ।
ਜੇ ਸਾਡੇ ਕਹਿਣ ਨਾਲ ਨਹੀਂ ਹੁੰਦਾ, ਤਾਂ ਫਿਰ ਤੇਰੇ ਪਿੱਛੇ ਆਪਣੇ ਜੀਵਨ ਦਾ ਸਕੂਨ ਕਿਉਂ ਖਰਾਬ ਕਰੀਏ ਅਸੀਂ? ਸਮਝਦੇ ਹੋ ਕਿ ਨਹੀਂ? ਸੋ ਸਮਝਣਾ ਚਾਹੀਦਾ ਇਨਸਾਨ ਨੂੰ ਕਿ ਆਪਣੇ ਹਿਰਦੇ ਵਿੱਚ ਕਿਸੇ ਵਾਸਤੇ ਨਫ਼ਰਤ ਨਾ ਰੱਖੋ, ਕੋਈ ਵੈਰ ਵਿਰੋਧ ਨਾ ਰੱਖੋ। ਜੋ ਕਰ ਸਕਦੇ ਆ, ਉਹ ਕਰਨ ਦੀ ਕੋਸ਼ਿਸ਼ ਕਰੀਏ। ਜਿਹੜਾ ਤੁਹਾਡੀ ਸਮਝ ਸਕਦਾ, ਜਿੱਦਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ, ਕਹਿੰਦੇ ਜਿਹੜਾ ਸਮਝੇ ਸਮਝਾਓ ਉਹਨੂੰ, ਜਿਹੜਾ ਸਮਝਣਾ ਹੀ ਨਹੀਂ ਉਹਨੂੰ ਸਮਝਾ ਕੇ ਆਪਣਾ ਸਮੇਂ ਨਾ ਖਰਾਬ ਕਰੋ, ਜਾਂ ਤੁਹਾਡਾ ਮਨ ਦੁਖੀ ਹੋਏਗਾ, ਉਹ ਮੰਨਦਾ ਹੀ ਨਹੀਂ ਹੈ। ਸੋ ਫਿਰ ਆਈਏ ਉਹ ਗੱਲ ਤੇ ਕਿ ਜੇ ਪਰਮਾਤਮਾ ਦੀ ਰਹਿਮਤ ਨੂੰ ਪਾਣਾ ਹੈ ਤਾਂ ਸਾਡਾ ਦਿਲ ਔਰ ਸਾਡੇ ਕਰਮਾਂ ਦੀ ਸ਼ੁੱਧੀ ਦਾ ਹੋਣਾ। ਔਰ ਕਰਮਾਂ ਦੀ ਸ਼ੁੱਧੀ ਮਤਲਬ ਉਹ ਕਰਮ ਕਰੋ ਜਿਹਦੇ 'ਚ ਕਿਸੇ ਦਾ ਬੁਰਾ ਨਾ ਹੋਵੇ। ਸਮਝ ਆ ਰਹੀ ਕਿ ਨਹੀਂ? ਮਿਹਨਤ ਕਰੋ, ਉਸ ਰਸਤੇ ਚਲੋ। ਬਲਕਿ ਅਸੀਂ ਤਾਂ ਕਈ ਵਾਰ ਦੱਸਿਆ ਕਿ ਚੱਲਦੇ ਹੋਏ ਵੀ ਸਭ ਦੇ ਵਾਸਤੇ ਦੁਆਵਾਂ ਮੰਗੋ ਕਿ ਐ ਪਰਮਾਤਮਾ, ਸਭ ਤੇ ਕਿਰਪਾ ਕਰ, ਸਭ ਤੇ ਮਿਹਰ ਕਰ, ਸਭ ਤੇ ਰਹਿਮਤ ਕਰ। ਕਿਸੇ ਵੀ ਘਰ ਦੇ ਕੋਲ ਦੀ ਲੰਘੋ ਤਾਂ ਐ ਪਰਮਾਤਮਾ, ਘਰ ਵਾਲਿਆਂ ਤੇ ਕਿਰਪਾ ਕਰ, ਇਹਨਾਂ ਨੂੰ ਤਰੱਕੀਆਂ ਦੇ, ਕਾਮਯਾਬੀ ਦੇ। ਉਹਨਾਂ ਨੂੰ ਪਤਾ ਵੀ ਨਾ ਹੋਵੇ, ਤੁਸੀਂ ਉਹਨਾਂ ਵਾਸਤੇ ਦੁਆਵਾਂ ਕਰਦੇ ਜਾਓ। ਔਰ ਇਹ ਗੱਲ ਯਾਦ ਰੱਖਣਾ, ਜਦੋਂ ਤੁਸੀਂ ਦੁਆਵਾਂ ਕਰਦੇ ਜਾਂਦੇ ਹੋ ਨਾ, ਸਭ ਦਾ ਭਲਾ ਮੰਗਦੇ ਜਾਂਦੇ ਹੋ, ਤਾਂ ਕੀ ਹੁੰਦਾ ਹੈ? ਜਦੋਂ ਸਭ ਦਾ ਭਲਾ ਮੰਗਦੇ ਜਾਂਦੇ ਹੋ ਤਾਂ ਤੁਹਾਡਾ ਭਲਾ ਹੁੰਦਾ ਚਲਾ ਜਾਂਦਾ। ਤੁਸੀਂ ਹਲੇ ਉਹਨਾਂ ਵਾਸਤੇ ਮੰਗਿਆ, ਤੁਹਾਡਾ ਹੋਣਾ ਸ਼ੁਰੂ ਹੋ ਗਿਆ। ਇਹ ਗੱਲ ਸੱਚਾਈ ਹੈ, ਇਹ ਯਾਦ ਰੱਖਣਾ ਤੁਸੀਂ, ਇਹ ਗੱਲ ਸੱਚਾਈ ਹੈ ਕਿ ਤੁਸੀਂ ਕਿਸੇ ਵਾਸਤੇ ਮੰਗਣਾ ਸ਼ੁਰੂ ਕਰ ਦਿਓ ਤਾਂ ਰੱਬ ਤੁਹਾਨੂੰ ਦੇਣਾ ਸ਼ੁਰੂ ਕਰ ਦਿੰਦਾ ਹੈ। ਹਾਲੇ ਉਹਦੇ ਵਾਸਤੇ ਤੁਸੀਂ ਮੰਗਿਆ ਹੈ, ਪਰ ਤੁਹਾਡਾ ਹੋਣਾ। ਤਾਂ ਉੱਥੇ ਦੂਜੇ ਪਾਸੇ ਆ ਜਾਈਏ, ਅਗਰ ਅਸੀਂ ਕਿਸੇ ਦੂਜੇ ਦਾ ਬੁਰਾ ਮੰਗਦੇ ਹਾਂ, ਹਾਲੇ ਤੁਸੀਂ ਉਹਦਾ ਬੁਰਾ ਮੰਗਿਆ ਹੈ, ਪਰ ਤੁਹਾਡਾ ਬੁਰਾ ਹੋਣਾ ਸ਼ੁਰੂ ਹੋ ਗਿਆ ਹੈ। ਕਿਉਂਕਿ ਇਹ ਗੱਲ 100% ਸੱਚੀ ਹੈ, ਇਹਨੂੰ ਲਿਖ ਲਓ। ਤਾਂ ਹੀ ਤਾਂ ਕਿਹਾ ਗਿਆ ਹੈ, ਸ਼ਲੋਕਾਂ ਸ਼ਬਦਾਂ 'ਚ ਤਾਂ ਹੀ ਤਾਂ ਦੱਸਿਆ ਹੈ ਕਿ कर्मों की गठड़ी बांध कर जग में फिरे इंसान, जैसा करे वैसा भरे, विधि का यही विधान।